ਸੋ ਦੋਸਤੋ, ਸਵਾਗਤ ਹੈ ਤੁਹਾਡਾ। ਘੱਟੋ ਘੱਟ ਇੱਕ ਹਫ਼ਤਾ ਹੋ ਗਿਆ, ਇੱਕ ਹਫ਼ਤਾ ਹੋ ਗਿਆ ਨੈਸ਼ਨਲ ਹਾਈਵੇ ਬਠਿੰਡਾ ਤੋਂ ਚੰਡੀਗੜ੍ਹ, ਜਿਹੜਾ ਪੁਰਾਣਾ ਬਿਜਲੀ ਬੋਰਡ ਹੈ, ਉਹ ਜਦੋਂ ਅਸੀਂ ਟੱਪ ਜਾਂਦੇ ਹਾਂ ਤਾਂ ਤੁਸੀਂ ਦੇਖ ਸਕਦੇ ਹੋ ਨੈਸ਼ਨਲ ਹਾਈਵੇ ਹੈ ਜਿਹੜੀ, ਉਹ ਜਿਵੇਂ ਹੀ ਹਨੇਰਾ ਪੈਂਦਾ ਹੈ ਤਾਂ ਬਾਈ ਜੀ ਉਹ ਵੀ ਹਨੇਰੇ 'ਚ ਡੁੱਬ ਜਾਂਦੀ ਹੈ। ਆਹ ਜਿਹੜੀਆਂ ਲਾਈਟਾਂ ਲੱਗੀਆਂ ਹੋਈਆਂ ਨੇ, ਆਹ ਲਾਈਟਾਂ, ਸਟਰੀਟ ਲਾਈਟਾਂ, ਹਾਂਜੀ, ਆਹ ਜਿਹੜੀਆਂ ਸਟਰੀਟ ਲਾਈਟਾਂ ਲੱਗੀਆਂ ਹੋਈਆਂ ਨੇ, ਤੁਸੀਂ ਦੇਖ ਸਕਦੇ ਹੋ ਕਿ ਸਾਡੇ ਇਲਾਕੇ ਦੇ ਵਿੱਚ ਟੋਲ ਪਲਾਜ਼ਾ, ਕਾਲਾ ਝਾੜ, ਹਰ ਇੱਕ ਗੱਡੀ ਪੈਸੇ ਦੇ ਕੇ ਆਉਂਦੀ ਹੈ। ਜਦੋਂ ਹਰ ਇੱਕ ਗੱਡੀ ਪੈਸੇ ਦੇ ਕੇ ਆਉਂਦੀ ਹੈ ਤਾਂ ਉਹਨਾਂ ਦਾ ਵੀ ਫਰਜ਼ ਬਣਦਾ ਹੈ ਮੇਨਟੇਨੈਂਸ ਕੰਪਨੀ ਦਾ ਕਿ ਰੱਖ ਰਖਾਅ ਹੈ ਜਿਹੜਾ ਉਹ ਕੀਤਾ ਜਾਵੇ। ਪਰ ਇੱਕ ਹਫ਼ਤੇ ਤੋਂ ਉੱਪਰ ਹੋ ਚੱਲਿਆ, ਇਹ ਲਾਈਟਾਂ ਬੰਦ ਨੇ। ਇੱਥੋਂ ਸ਼ਾਮ ਨੂੰ ਸੰਗਰੂਰ ਵੱਲ ਨੂੰ ਹਰ ਇੱਕ ਅਧਿਕਾਰੀ ਜਾਂਦਾ ਹੋਊਗਾ, ਲੀਡਰ ਇੱਥੋਂ ਲੰਘਦੇ ਨੇ, ਕਿਉਂਕਿ ਸਾਰੀ ਰਾਤ ਇਹ ਸੜਕ ਹੈ ਜਿਹੜੀ ਉਹ ਚੱਲਦੀ ਹੈ ਬਠਿੰਡਾ ਤੋਂ ਚੰਡੀਗੜ੍ਹ ਨੈਸ਼ਨਲ ਹਾਈਵੇ। ਪਰ ਹੈਰਾਨੀ ਇਸ ਗੱਲ ਦੀ ਹੈ ਕਿ ਸਾਰੇ ਅਧਿਕਾਰੀਆਂ ਦੀਆਂ, ਲੀਡਰਾਂ ਦੀਆਂ, ਆਗੂਆਂ ਦੀਆਂ ਅੱਖਾਂ ਪਤਾ ਨਹੀਂ ਕਿਉਂ ਨਹੀਂ ਬੰਦ ਹੋ ਜਾਂਦੀਆਂ। ਮੈਂ ਦੋ ਵਾਰ ਟੋਲ ਪਲਾਜ਼ਾ ਦੇ ਅਧਿਕਾਰੀ ਨੂੰ ਫੋਨ ਕਰ ਚੁੱਕਿਆ ਕਿ ਬਾਈ ਜੀ, ਆਹ ਲਾਈਟਾਂ ਇੱਕ ਹਫ਼ਤੇ ਤੋਂ ਬੰਦ ਪਈਆਂ ਨੇ। ਪਰ ਹੈਰਾਨੀ ਇਸ ਗੱਲ ਦੀ ਹੈ ਕਿ ਸਮਝ ਤੋਂ ਬਾਹਰ ਹੈ, ਜਦੋਂ ਵੀ ਉਹਦੇ ਨਾਲ ਗੱਲ ਕਰਦੇ ਆ, ਉਹ ਕਹਿੰਦਾ ਵੀ ਬਾਈ ਜੀ, ਇਹ ਜਲਦੀ ਚਾਲੂ ਹੋ ਜਾਣਗੀਆਂ, ਇਹ ਕਰਵਾ ਦਾਂਗੇ, ਮੈਂ ਹੁਣੇ ਮੁੰਡੇ ਨਾਲ ਗੱਲ ਕਰਦਾ। ਪਤਾ ਨਹੀਂ ਉਹ ਕਿਹੜਾ ਮੁੰਡਾ ਜਿਹੜਾ ਇਹਨਾਂ ਨੇ ਰੱਖਿਆ ਹੋਇਆ, ਜਿਹਦੀਆਂ ਅੱਖਾਂ ਫੁੱਟੀਆਂ ਹੋਈਆਂ ਨੇ। ਅਸੀਂ ਸਰਕਾਰ ਨੂੰ, ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਕਿ ਹਰ ਵਾਰ ਸਾਡੇ ਤੋਂ ਇਹ ਉਮੀਦ ਨਾ ਰੱਖੋ ਕਿ ਜਦੋਂ ਅਸੀਂ ਖਬਰਾਂ ਲਾਵਾਂਗੇ ਤਾਂ ਹੀ ਕੰਮ ਕਰਾਉਣੇ ਨੇ। ਆਪਣੇ ਆਪ ਵੀ ਕੋਈ ਨਾ ਕੋਈ ਕੰਮ ਹੈ ਜਿਹੜਾ ਇਹਨਾਂ ਨੂੰ ਇੰਨਾ ਕੁ ਖਿੱਚ ਕੇ ਤਾਂ ਰੱਖੋ ਕਿ ਜਿਹੜੇ ਕੰਮ ਆਮ ਜਨਤਾ ਲਈ ਨੇ, ਆਮ ਲੋਕਾਂ ਲਈ ਨੇ, ਜਿਨ੍ਹਾਂ ਨੇ ਰਾਤ ਨੂੰ ਸਫ਼ਰ ਕਰਨਾ ਹੈ, ਉਹਨਾਂ ਲੋਕਾਂ ਦੀਆਂ ਜਿਨ੍ਹਾਂ ਦੇ ਪੈਸੇ ਲੈਂਦੇ ਹੋ ਤੁਸੀਂ। ਕੋਈ ਅਹਿਸਾਨ ਨਹੀਂ ਹੈਗਾ ਭਵਾਨੀਗੜ੍ਹ ਦੇ ਲੋਕਾਂ ਤੇ, ਕੋਈ ਅਹਿਸਾਨ ਨਹੀਂ। ਇਹ ਜਿਹੜੀਆਂ ਲਾਈਟਾਂ ਨੇ ਫਿਰ ਜਾਂ ਤਾਂ ਲਾਓ ਹੀ ਨਾ, ਇਹਨਾਂ ਨੂੰ ਪੱਟ ਕੇ ਲੈ ਜਾਓ ਖੰਭਿਆਂ ਨੂੰ। ਜਦੋਂ ਲੱਖਾਂ ਕਰੋੜਾਂ ਰੁਪਈਏ ਬਿੱਲ ਇਹਦੇ ਪਏ ਹੋਏ ਨੇ ਲੋਕਾਂ ਲਈ, ਆਮ ਜਨਤਾ ਲਈ, ਇਹਦੇ ਪੈਸੇ ਤੁਹਾਨੇ ਸਰਕਾਰ ਨੂੰ ਦਿਖਾਏ ਹੋਏ ਨੇ ਕਿ ਅਸੀਂ ਨੇ ਸਟਰੀਟ ਲਾਈਟਾਂ ਲਾ ਦਿੱਤੀਆਂ ਨੇ, ਪਰ ਫਿਰ ਜਦੋਂ ਇਹ ਚੱਲਣਗੀਆਂ ਨਹੀਂ, ਹਫਤਾ ਹਫਤਾ ਬੰਦ ਰਹਿਣਗੀਆਂ, ਫਿਰ ਜਨਤਾ ਦਾ ਰੋਹ ਹੈ ਜਿਹੜਾ ਉਹ ਜਾਗਣਾ ਹੀ ਜਾਗਣਾ। ਸੋ ਅਪੀਲ ਕਰਦੇ ਹਾਂ ਅਸੀਂ ਪ੍ਰਸ਼ਾਸਨ ਨੂੰ ਕਿ ਧਿਆਨ ਦੇਵੋ। ਸਾਡੀ ਵੀਡੀਓ ਹਲਕਾ ਵਿਧਾਇਕ ਤੱਕ ਵੀ ਪਹੁੰਚਦੀ ਹੈ, ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਬੀਬਾ ਜੀ ਗੌਰ ਕਰ ਲਓ, ਹੁਣ ਇੱਕ ਸਾਲ ਰਹਿ ਗਿਆ, ਜਿਹੜੇ ਜਿਹੜੇ ਕੰਮ ਹੋਣ ਵਾਲੇ ਨੇ। ਨਾਭਾ ਕੈਂਚੀਆਂ ਦਾ ਬੁਰਾ ਹਾਲ ਹੈ, ਅਸੀਂ ਅੱਜ ਦੇਖ ਕੇ ਆਏ ਹਾਂ, ਕੱਲ੍ਹ ਨੂੰ ਉਹਦੀ ਵੀ ਖਬਰ ਹੈ ਜਿਹੜੀ, ਕਿਉਂਕਿ ਕਈ ਫੋਨ ਆ ਚੁੱਕੇ ਨੇ, ਉਹਦੀ ਖਬਰ ਵੀ ਕਰਾਂਗੇ। 65 ਲੱਖ ਰੁਪਈਆ ਜਿਹੜਾ ਉਹਦਾ ਤੁਸੀਂ ਠੇਕਾ ਦਿੱਤਾ ਸੀ, ਲੱਡੂ ਵੰਡ ਕੇ ਪ੍ਰਧਾਨ ਜੀ ਨੇ ਉਹਦੀ ਸ਼ੁਰੂਆਤ ਕਰਵਾਈ ਸੀ, ਉਹ ਪਾਈਪਾਂ ਪੈਣ ਦਾ ਜਿਹੜਾ ਕੰਮ ਸੀ ਉਹ ਕਿੱਥੇ ਤੱਕ ਪਹੁੰਚਿਆ, ਕੀ ਹੋਇਆ ਕੀ ਨਹੀਂ ਹੋਇਆ। ਥੋੜ੍ਹੀ ਬਹੁਤ ਹੁਣ ਗੌਰ ਤੁਹਾਨੂੰ ਕਰਨੀ ਹੀ ਪੈਣੀ ਹੈ, ਨਹੀਂ ਤਾਂ ਫਿਰ ਲੋਕ ਰੋਹ ਹੈ ਜਿਹੜਾ ਉਹ ਪਹਿਲਾਂ ਅਕਾਲੀਆਂ ਨੇ ਦੇਖਿਆ, ਉਸ ਤੋਂ ਬਾਅਦ ਕਾਂਗਰਸੀਆਂ ਨੇ ਦੇਖਿਆ, ਤੇ ਦੇਖਣਾ ਹੁਣ ਤੁਹਾਨੂੰ ਵੀ ਪੈਣਾ ਹੈ।